ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਕਿਉਂਕਿ ਸਾਡੇ ਉਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਉਹ ਗੁਰਕਾ ਸਾਹਿਬ ਦੀ ਬੇਅਦਬੀ ਕਰ ਗਿਆ ਕੱਲੀ ਐਫਆਈਆਰ ਦੀ ਨਗਲਣਾ ਸਾਨੂੰ ਦੇਣ ਉਹਦੀ ਸ਼ਾਨਬੀਨ ਕਰਕੇ ਉਹਦੇ ਪਿੱਛੇ ਕੀ ਸੀ ਉਹਨੂੰ ਕਿਸ ਨੇ ਸਿਖਾਇਆ ਵਾ ਕਿੰਨੇ ਖਲਾਇਆ ਵਾ ਕਿੰਨੇ ਇਸ ਦਿਨ ਤੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਉਹ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ ਸਾਫ਼ ਗੱਲ ਹੋਣੀ ਚਾਹੀਦੀ ਆ ਜੇਕਰ ਇਸ ਗੱਲ ਤੇ ਕੋਈ ਢਿਲ ਵਰਤਦਾ ਤੇ ਅਸੀਂ ਉਹਦੇ ਖਿਲਾਫ ਜੜਾ ਵਾ ਉਹ ਸੰਘਰਸ਼ ਕਰਾਂਗੇ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕੱਢਣਾ ਲਗੀ ਤੀ ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਕਰਨ ਲੱਗੀ ਤੇ ਜਵਾਂ ਖਿੱਚਦੇ ਮੱਝ ਦੇ ਇਤਿਹਾਸਿਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਅੱਜ ਸਵੇਰੇ ਇੱਕ ਲੱਤ ਤੋਂ ਅਪਾਹਜ ਨੌਜਵਾਨ ਨੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਨਿਤਨੇਮ ਦੇ ਗੁਟਕਾ ਸਾਹਿਬ ਦੇ ਰਹਿ ਰਾਸ ਸਾਹਿਬ ਦੇ ਅੰਗ ਪੜ ਦਿੱਤੇ ਜਿਸ ਨੂੰ ਮੌਕੇ ਤੇ ਹਾਜ਼ਰ ਸੰਗਤਾਂ ਨੇ ਫੜ ਕੇ ਕੁੱਟਾਪਾ ਚਾੜਿਆ ਉਪਰੰਤ ਪੁਲਿਸ ਹਵਾਲੇ ਕਰ ਦਿੱਤਾ ਗਿਆ ਘਟਨਾ ਦਾ ਪਤਾ ਲਗਦਿਆ ਥਾਣਾ ਚਬਾਲ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਥিকার ਕਮੇਟੀ ਦੇ ਪ੍ਰਧਾਨ ਤਰਲੋਚਨ ਸਿੰਘ ਸੋਹਲ ਅਤੇ ਸਰੂਪ ਸਿੰਘ ਦੀ ਅਗਵਾਈ ਚ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਪੁਲਿਸ ਕੋਲੋਂ ਬਾਰੀਕੀ ਨਾਲ ਜਾਂਚ ਦੀ ਮੰਗ ਕੀਤੀ ਇਸ ਸਮੇਂ ਮਾਹੌਲ ਤਣਾਪੂਰਨ ਹੁੰਦਿਆਂ ਦੇਖ ਤੁਰੰਤ ਮੌਕੇ ਤੇ ਪਹੁੰਚੇ ਥਾਣਾ ਮੁਖੀ ਜਸਾ ਸਿੰਘ ਨੇ ਕਿਹਾ ਕਿ ਫੜੇਗੇ ਮਲਜਮ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਮੁਲਜ਼ਮ ਦੀ ਪਛਾਣ ਕਰਮਜੀਤ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਭੋਜੀਆ ਹਾਲ ਵਾਸੀ ਅੱਡਾ ਚਬਾਲ ਵੱਜੋਂ ਹੋਈ ਜਿਸ ਖਿਲਾਫ ਪੁਲਿਸ ਨੇ ਕੇਸ ਦਰਜ ਕਰ ਲਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਘਟਨਾ ਹੋਈ ਬਹੁਤ ਦੁਖਦਾਈ ਵੱਡੀ ਘਟਨਾ ਹੋਈ ਆ ਜੋ ਕਿ ਜਿਹੜਾ ਸਾਡੇ ਮਾਝੇ ਦਾ ਪ੍ਰਸਿੱਧ ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬੂ ਡਾ ਸਾਹਿਬ ਜੀ ਦਾ ਏ ਤੇ ਦੂਜੀ ਗੱਲ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਵੀ ਆ ਉਸ ਟਾਈਮ ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਫਿਰ ਦਰਬਾਰ ਦੇ ਅੰਦਰ ਦਿੱਤਾ ਇਹ ਬੜੀ ਚਿੰਤਾ ਦਾ ਵਿਸ਼ਾ ਵਾ ਕਿਉਂਕਿ ਸਾਡੇ ਉਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁੜਕਾ ਸਾਹਿਬ ਦੀ ਬੇਅਦਬੀ ਕਰ ਗਿਆ ਤੇ ਹੁਣ ਇਹਨੂੰ ਇੱਥੇ ਥਾਣੇ ਲਿਆਂਦਾ ਗਿਆ ਵੈਸੇ ਤੇ ਆਪਾਂ ਬਹੁਤ ਅੱਗੇ ਜਿਹੜੇ ਆ ਧਾਰਮਿਕ ਪਰਚੇ ਜਿਹੜੇ ਆ ਪੁਲਿਸ ਤੋਂ ਕਰਵਾ ਚੁੱਕੇ ਆ ਜਿਹੜੀ ਧਾਰਾ 295 ਆ 295 ਦੀ ਜਿਹੜੀ ਜਮਾਨਤ ਆ ਉਹ ਦੂਜੇ ਚੀਜ਼ ਦਿਨ ਹੋ ਜਾਂਦੀ ਆ ਉਹ ਬੰਦੇ ਜਿਹੜੇ ਬਾਹਰ ਆ ਜਾਂਦੇ ਆ ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਇਹਦਾ ਜਿਹੜੀ ਆ ਸੇਵਾ ਤੇ ਸੰਗਤ ਨੂੰ ਕਰਨੀ ਚਾਹੀਦੀ ਸੀ ਤੇ ਉਥੇ ਇਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਉਹ ਆਪਣਾ ਪੁਲਿਸ ਵਾਲਿਆਂ ਨੇ ਲੈ ਜਾਂਦਾ ਤੇ ਹੁਣ ਇਹ ਐਫ ਆਈ ਆਰ ਦੀ ਕਾਪੀ ਦੇ ਰਹੇ ਆ ਪਰ ਅਸੀਂ ਇਸ ਤੇ ਗੱਲ ਤੇ ਸੰਤੁਸ਼ਟ ਨਹੀਂ ਆ ਅਸੀਂ ਚਾਹੁੰਦੇ ਆ ਕਿ ਇਹਦੀ ਚੰਗੀ ਤਰ੍ਹਾਂ ਸ਼ਾਨਬੀਨ ਕੀਤੀ ਜਾਵੇ ਜਿ ਤਰ੍ਹਾਂ ਪੁਲਿਸ ਮੁਲਾਜ਼ਮ ਕਰਦੇ ਹੁੰਦੇ ਆ ਉਸ ਤਰ੍ਹਾਂ ਕਰਕੇ ਇਕੱਲੀ ਐਫ ਆਈ ਆਰ ਦੀ ਨਕਲ ਨਾ ਸਾਨੂੰ ਦੇਣ ਉਹਦੀ ਸ਼ਾਨਬੀਨ ਕਰਕੇ ਉਹਦੇ ਪਿੱਛੇ ਕੀ ਸੀ ਉਹਨੂੰ ਕਿਸੇ ਨੇ ਸਿਖਾਇਆ ਵਾ ਕਿੰਨੇ ਖਲਾਇਆ ਵਾ ਕਿੰਨੇ ਇਸ ਦਿਨ ਤੇ ਈ ਈ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਉਹ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ ਸਾਫ਼ ਗੱਲ ਹੋਣੀ ਚਾਹੀਦੀ ਆ ਜੇਕਰ ਇਸ ਗੱਲ ਤੇ ਕੋਈ ਢਿਲ ਵਰਤਦਾ ਤੇ ਅਸੀਂ ਉਹਦੇ ਖਿਲਾਫ ਡੇੜਾ ਵਾ ਉਹ ਸੰਘਰਸ਼ ਕਰਾਂਗੇ ਆਪਣੀਆਂ ਹੋਰ ਵੀ ਸਿੰਘ ਸਾਹਿਬ ਆ ਰਹੇ ਕੋਈ ਸੰਤਾ ਬਿਲਕੁਲ ਜੀ ਅਜੇ ਜਦੋਂ ਪਤਾ ਲੱਗਾ ਅੱਜ ਸਵੇਰੇ ਅਸੀਂ ਤਾਂ ਉਦੋਂ ਹੀ ਘਰੋਂ ਸਾਰੇ ਕਾਰੋਬਾਰਾਂ ਵਾਲੇ ਸਿੰਘ ਆ ਉਸੇ ਵੇਲੇ ਤੁਰੇ ਆ ਪਰ ਸਾਡੇ ਆਉਣ ਤੋਂ ਪਹਿਲਾਂ ਸਿੰਘਾਂ ਦਾ ਤੇ ਮਾਣ ਇਹ ਸੀਗਾ ਵੀ ਜਦੋਂ ਉੱਥੇ ਜੇ ਬੀੜ ਸਾਹਿਬ ਜਾਂਦਾ ਅਸੀਂ ਇਹ ਨਹੀਂ ਚਾਹੁੰਦੇ ਕਿ ਮੈਨੇਜਰ ਸਾਹਿਬ ਤੇ ਜਾਂ ਗਰੰਤੀ ਸਿੰਘ ਤੇ ਕੋਈ ਕਿਸੇ ਤੇ ਆਵੇ ਪਰ ਉਹ ਸੰਗਤ ਜਿਹੜੀ ਆਪਣੇ ਸਿਰ ਲੈਣਾ ਚਾਹੁੰਦੀ ਸੀ ਇਹਦਾ ਫੈਸਲਾ ਜਿਹੜਾ ਇਹਨੂੰ ਸਜ਼ਾ ਉੱਥੇ ਦੇਣੀ ਚਾਹੁੰਦੀ ਪਰ ਉਦੋਂ ਪਹਿਲਾਂ ਹੀ ਇਹਨਾਂ ਨੂੰ ਇੱਥੇ ਲੈ ਜਾਂਦਾ ਹੁਣ ਸਿੰਘ ਜਿਹੜੇ ਜੋਂ-ਜੋਂ ਪਤਾ ਲੱਗਦਾ ਇਹਦਾ ਇਲਾਕੇ ਦੀ ਸਾਰੀ ਸੰਗਤ ਆਉ ਉਹ ਇੱਥੇ ਪਹੁੰਚ ਰਹੀ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਡਾ ਫਰਦੇਲ ਸਿੰਘ ਪੂਰ ਗਿਆ ਪਿੰਡ ਦਾ ਤੇ ਬਾਬਾ ਜੱਲਾਂ ਦੀ ਬੜਤੀ ਹੈ ਜੀ ਉੱਥੋਂ ਦੇ ਰਹਿਣ ਵਾਲਾ ਹੈ ਉਹ ਉਹਦੇ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਕੇ ਆਏ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਕੱਟਣਾ ਲਈ ਕੀਤੀ ਦਰਬਾਰ ਦੇ ਵਿੱਚ ਗੁੱਕਾ ਸਾਹਿਬ ਲੈ ਕੇ ਪਾੜ ਕਰਨ ਦਾ ਕੰਮ ਲੁਕੇ ਤੇ ਜਵਾਂ ਖਿੱਚਦੇ ਬੇਤਨੇਮ ਗੁੱਕੇ ਦੇ ਕਿਨੇ ਤਾਂ ਨਹੀਂ ਜੀ ਕੋਈ ਮਨ ਕੇ ਚੱਲ ਗਿਆ ਇਹ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 174 ਤੱਕ ਕਰ ਦਿੱਤੀ ਤੇ ਕੀ ਕਰਮ ਸੀ ਨਾ ਉਹ ਬੰਦਾ ਰੋਹੀ ਜਿਹੜਾ ਨਾ ਹਾਂ ਜੀ ਉਹ ਤੇ ਕਿਸ ਮਾਮਲਾ ਦਰਜ ਕਰਤਾ ਰੂਪੀ ਨੂੰ ਲਿਖਤਾ ਕੇ ਨਾ ਕਰ ਲੈਣ ਕਰ ਲੈਣ ਤੇ ਕੀ ਕਾਰਵਾਈ ਕੀਤੀ ਆ ਗਈ ਹੈ 295 ਦੇ ਤਹਿਤ ਪੱਤਰਤਾ ਦਗੀ ਕੀਤਾ ਤੇ ਕੋਈ ਉਧਰੋਂ ਆਏ ਸ਼੍ਰੋਮਣੀ ਕਮੇਟੀ ਤੋਂ ਕੌਣ-ਕੌਣ ਆਇਆ ਸੀ ਹਾਂ ਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬਕਿ ਉਥੰਦੇ ਉਹਨੂੰ ਐਡ ਕਰਨ ਸੀ ਆਪਣਾ ਮੀਰ ਬਾਬਾ ਗੋਡਾ ਸਾਹੂ ਇਹਦੀ ਮਤਲਬ ਕੀ ਸਾਜ਼ਿਸ਼ ਹੈ ਗਈ ਸੀ ਤਾਂ ਹੱਥ ਹੋ ਸਕਦਾ ਨਹੀਂ ਇਹ ਤੇ ਹੁਣ ਤਕਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਗਲਾ ਦਿੱਚਾ ਨਾ ਬੰਗਲਾ ਦਿੱਚਾ 嗯。嗯